ਸਭ ਤੋਂ ਪਹਿਲਾਂ ਜੈ ਭੀਮ, ਜੈ ਭਾਰਤ, ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ ਜਲੰਧਰ ਵਿਖੇ ਆਈਜੀ ਸਾਹਿਬ ਨੂੰ ਜਿਹੜਾ ਮਿਲੇ ਆ, ਕਿਉਂਕਿ ਮੁੱਦਾ ਪਿੰਡ ਨੂਰਪੁਰ ਚੱਠਾ ਭਗਵਾਨ ਵਾਲਮੀਕ ਮੰਦਿਰ ਦਾ, ਜਿੱਥੇ ਪਿੰਡ ਵਾਸੀਆਂ ਦੇ ਵੱਲੋਂ ਬੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਕਿਉਂਕਿ ਇੱਕ ਨੌਜਵਾਨ ਜੋ ਕਬਜ਼ਾਧਾਰੀ ਕਹਿ ਸਕਦੇ ਆ, ਉਸ ਦੇ ਵੱਲੋਂ ਜਿਹੜਾ ਵਾਲਮੀਕੀ ਸਮਾਜ ਦੇ ਲੋਕਾਂ ਨੂੰ ਭਗਵਾਨ ਵਾਲਮੀਕੀ ਮੰਦਿਰ ਦੇ ਵਿੱਚ ਜਿਹੜਾ ਵੜਨ ਨਹੀਂ ਦਿੱਤਾ ਜਾਂਦਾ ਔਰ ਉੱਥੋਂ ਦੀਆਂ ਜਿਹੜੀਆਂ ਔਰਤਾਂ ਨੂੰ ਆ ਗਲਤ ਹਰਕਤਾਂ ਕੀਤੀਆਂ ਜਾਂਦੀਆਂ ਔਰ ਗਲਤ ਹਰਕਤਾਂ ਕਰਕੇ ਜਿਹੜਾ ਭਗਵਾਨ ਵਾਲਮੀਕ ਮੰਦਿਰ ਦਾ ਸਹਾਰਾ ਲਿਆ ਜਾਂਦਾ ਆ। ਉਹ ਜਿਹੜੇ ਨੌਜਵਾਨ ਆ, ਜਦੋਂ ਵੀ ਕਿਤੇ ਵੀ ਇਦਾਂ ਦੀ ਹਰਕਤ ਕਰਦੇ ਆ ਕਿਸੇ ਵੀ ਧੀ ਭੈਣ ਨਾਲ, ਤੇ ਉਹ ਜਿਹੜਾ ਮੰਦਿਰ ਦਾ ਸਹਾਰਾ ਲੈਂਦੇ ਆ। ਔਰ ਪਹਿਲਾਂ ਵੀ ਇਸ ਨੌਜਵਾਨ ਵੱਲੋਂ ਕਿਸੇ ਦੀ ਗੱਡੀ ਖੋਹ ਕੇ ਜਿਹੜਾ ਮੰਦਿਰ ਦੇ ਵਿੱਚ ਖੜੀ ਕੀਤੀ ਹੋਈ ਸੀ ਔਰ ਪ੍ਰਸ਼ਾਸਨ ਨੇ ਜਿਹੜੀ ਬਰਾਮਦ ਕੀਤੀ ਸੀ ਔਰ ਇਸ ਦੇ ਖਿਲਾਫ ਜਿਹੜੀ ਆ ਕਾਫੀ ਐਫ ਆਈ ਆਰਾਂ ਦਰਜ ਵੀ ਹੋਈਆਂ, ਪਰ ਹੁਣ ਪਿੰਡ ਵਾਸੀਆਂ ਨੂੰ ਫੇਰ ਦੁਬਾਰਾ ਜਿਹੜਾ ਪਰੇਸ਼ਾਨ ਕਰ ਰਿਹਾ। ਔਰ ਅੱਜ ਆਈਜੀ ਸਾਹਿਬ ਜਲੰਧਰ ਦੇ ਪੇਸ਼ ਹੋਏ ਆ ਔਰ ਪੂਰੇ ਪਿੰਡ ਵਾਸੀ ਜਿਹੜੇ ਨਾਲ ਆ, ਔਰ ਉਹਨਾਂ ਨੇ ਆਸ਼ਵਾਸਨ ਦਵਾਇਆ ਆ ਕਿ ਜੋ ਵੀ ਬਣਦੀ ਕਾਰਵਾਈ ਆ, ਜੋ ਕਾਰਵਾਈ ਆ ਉਸ ਦੇ ਉੱਤੇ ਕੀਤੀ ਜਾਊਗੀ ਔਰ ਜਿਹੜੇ ਵੀ ਸਾਥੀਆਂ ਨੇ ਗਲਤ ਹਰਕਤਾਂ ਕੀਤੀਆਂ ਜਾਂ ਮੰਦਿਰ ਦੀ ਮਰਿਆਦਾ ਨੂੰ ਭੰਗ ਕੀਤਾ, ਉਹਦੀਆਂ ਜਿਹੜੀਆਂ ਵੀਡੀਓ ਆ, ਵੀਡੀਓ ਜਿਹੜੀਆਂ ਅਸੀਂ ਦਿਖਾਵਾਂਗੇ ਔਰ ਪੇਸ਼ ਕਰਾਂਗੇ ਕਿ ਮੰਦਿਰ ਦੀ ਮਰਿਆਦਾ ਕਿਸ ਤਰ੍ਹਾਂ ਭੰਗ ਕੀਤੀ ਜਾਂਦੀ ਆ ਔਰ ਕਿਸ ਤਰ੍ਹਾਂ ਜਿਹੜਾ ਮੰਦਿਰ ਨੂੰ ਯੂਜ਼ ਕੀਤਾ ਜਾਂਦਾ, ਉੱਥੋਂ ਦੀਆਂ ਧੀਆਂ ਭੈਣਾਂ ਦੀਆਂ ਨਾਲ ਕਿਸ ਤਰ੍ਹਾਂ ਗਲਤ ਹਰਕਤਾਂ ਕੀਤੀਆਂ ਜਾਂਦੀਆਂ। ਔਰ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਕਿ ਜਲਦ ਹੀ ਇਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਊਗੀ। ਜੈ ਭੀਮ, ਜੈ ਭਾਰਤ।